ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, ਜਿਹਦੇ ਵਿੱਚ ਕਿ ਪਿੰਡ ਸਹਿਣਾ ਦੇ ਵਿੱਚ ਸਾਬਕਾ ਸਰਪੰਚ ਦਾ ਕਤਲ ਹੋ ਗਿਆ, ਸ਼ਰੇਆਮ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਤੇ ਜਿਹੜਾ ਕਿ ਬਈ ਉਹਨਾਂ ਦੇ ਹੱਕ ਦੇ ਵਿੱਚ ਹੁਣ ਜਿਹੜੇ ਪਿੰਡ ਦੇ ਲੋਕ ਆ, ਉਹਨਾਂ ਦਾ ਕੀ ਕਹਿਣਾ? ਕਿਉਂਕਿ ਜੇ ਗੱਲ ਕਰੀਏ, ਉਹਨਾਂ ਤੋਂ ਅਸਲਾ ਜਮ੍ਹਾਂ ਕਰਵਾਇਆ ਜਾਂਦਾ ਤੇ ਬਾਅਦ ਦੇ ਵਿੱਚ ਇਹ ਕਈ ਦਿਨਾਂ ਤੋਂ ਟਾਰਗੇਟ ਕੀਤਾ ਜਾਂਦਾ ਸੀ, ਇਹ ਪਿੰਡ ਵਾਲਿਆਂ ਦਾ ਕਹਿਣਾ। ਤੇ ਜੇ ਗੱਲ ਕਰੀਏ ਬਈ, ਇਹ ਸਾਬਕਾ ਸਰਪੰਚ ਆ ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਪੂਰਾ ਨਾਮ ਉਹਨਾਂ ਦਾ, ਤੇ ਇਹ ਲੋਕਾਂ ਦਾ ਦੱਸਣਾ ਵੀ ਬੰਦਾ ਪਿੰਡ ਦੇ ਵਿੱਚ ਮਾਹੌਲ ਦਾ ਦੱਸਣਾ ਉਹਨਾਂ ਦਾ ਵੀ ਬਹੁਤ ਵਧੀਆ ਰਹਿਣਾ ਸਹਿਣਾ ਸੀ ਉਹਦਾ। ਤੇ ਬਾਕੀ ਜਿਹੜਾ ਸ਼ਰੇਆਮ ਗੋਲੀਆਂ ਮਾਰੀਆਂ ਤੇ ਜਿਵੇਂ ਕੁਰਸੀ ਤੇ ਬੈਠੇ ਤੇ ਉਹਦੇ ਧੌਣ ਵਾਲੇ ਪਾਸੇ ਇੱਧਰ ਗੋਲੀ ਲੱਗੀ ਆ ਪਿਛਲੇ ਪਾਸੇ। ਤੇ ਜਿਹੜਾ ਬਈ ਮੌਕੇ ਤੇ ਜਿਹੜਾ ਵੀ ਸ਼ਖਸ ਸੀਗਾ, ਜਦੋਂ ਗੋਲੀਆਂ ਵੱਜਦੀਆਂ ਤੇ ਫਰਾਰ ਹੋ ਜਾਂਦਾ। ਤੇ ਪਰ ਲੇਕਿਨ ਜਿਹੜੇ ਆਪਾਂ ਗੱਲ ਕਰੀਏ, ਆਪਾਂ ਪਿੰਡ ਦੇ ਲੋਕਾਂ ਤੋਂ ਪਤਾ ਲੱਗਦਾ ਵੀ ਬੰਦਾ ਕਿਵੇਂ ਸੀ, ਹੈ ਨਾ। ਤੇ ਉਸ ਪਿੰਡ ਦੇ ਲੋਕਾਂ ਦਾ ਹੁਣ ਇਹੀ ਕਹਿਣਾ ਗਾ ਵੀ ਇਹਨੂੰ ਇਹ ਸਰਕਾਰਾਂ ਦੀ ਨਾਕਾਮੀ ਆ, ਜਿਵੇਂ ਕਿ ਉਹਨਾਂ ਦੇ ਹੱਕ ਦੇ ਵਿੱਚ ਖੜ੍ਹ ਜਾਂਦੇ ਆ ਬਈ। ਤੇ ਹੁਣ ਪਿੰਡ ਦੇ ਲੋਕਾਂ ਦਾ ਇਹ ਕਹਿਣਾ ਵੀ ਉਹਦੇ ਤੋਂ ਅਸਲਾ ਜਮ੍ਹਾਂ ਕਰਵਾਇਆ ਜਾਂਦਾ ਤੇ ਕਈ ਦਿਨਾਂ ਤੋਂ ਉਹਨੂੰ ਟਾਰਗੇਟ ਕੀਤਾ ਜਾਂਦਾ, ਤੇ ਹੁਣ ਜਿਹੜਾ ਕਿ ਧੋਖੇ ਨਾਲ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਇੱਧਰ ਧੌਣ ਵਾਲੇ ਪਾਸੇ, ਪਿਛਲੇ ਪਾਸੇ ਗੋਲੀ ਬਈ, ਬੈਠੇ ਤੇ ਕੁਰਸੀ ਤੇ, ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਤੇ ਹੁਣ ਜਿਹੜਾ ਕਿ ਸਾਡੇ ਪੰਜਾਬ ਦੇ ਵਿੱਚ ਦਿਨ ਬ ਦਿਨ ਘਟਨਾ ਵਾਪਰਦੀਆਂ। ਤੇ ਹੁਣ ਪਿੰਡ ਦੇ ਲੋਕਾਂ ਦਾ ਕੀ ਕਹਿਣਾ, ਪਹਿਲਾਂ ਇਹ ਖਬਰ ਸਾਂਝੀ ਕਰ ਦਈਏ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਦੇ ਹਾਂ। ਜਿਹੜਾ ਕਿ ਪਿੰਡ ਦੇ ਲੋਕਾਂ ਦਾ ਕੀ ਕਹਿਣਾ, ਇਹ ਕਰਦੇ ਹਾਂ ਖਬਰ ਸਾਂਝੀ, ਫਿਰ ਕਰਦੇ ਹਾਂ ਗੱਲਬਾਤ।
ਪਿੰਡ ਦਾ ਹੀ ਇੱਕ ਨਸ਼ੇੜੀ ਬੰਦਾ ਸੀ, ਜਿਹਦੇ ਮਗਰ ਸਰਕਾਰ ਹੈ, ਜਿਹਦੇ ਮਗਰ ਲਾਭ ਉਗੋਕੇ ਐਮਐਲਏ ਹੈ। ਉਹਦਾ ਕਾਰਨ ਇਹ ਹੈ ਕਿ ਜਿਹੜਾ ਕਲਕੱਤਾ ਸੀ, ਉਹ ਉਸਨੇ ਹਮੇਸ਼ਾ ਸੱਚ ਦਾ ਸਾਥ ਦਿੱਤਾ ਹੈ। ਲੋਕ ਹਿੱਤਾਂ ਦੇ ਲਈ ਉਹ ਲੜਦਾ ਸੀ। ਪਰ ਆਹ ਜਿਹੜਾ ਇੱਕ ਨਸ਼ੇੜੀ ਕਿਸਮ ਦਾ ਬੰਦਾ, ਜਿਹਨੇ ਬੜੀ ਬੁਜ਼ਦਿਲੀ ਦੇ ਨਾਲ, ਮੈਂ ਕਹਿੰਦਾ ਜੀ, ਬੈਕ ਸਾਈਡ ਤੋਂ ਉਹਦੇ ਗੋਲੀ ਮਾਰੀ ਹੈ ਸਿਰ ਦੇ ਵਿੱਚ, ਬੈਠੇ ਤੇ ਕੁਰਸੀ ਤੇ। ਜਿਹੜੀ ਆਵਾਜ਼ ਲੋਕ ਹਿੱਤਾਂ ਦੇ ਲਈ ਲੜਦੀ ਹੈ ਹਮੇਸ਼ਾ, ਜਾਂ ਤਾਂ ਉਹਨਾਂ ਨੂੰ ਜੇਲ੍ਹਾਂ 'ਚ ਤੁੰਨਿਆ ਜਾਂਦਾ ਹੈ ਜਾਂ ਉਹਨਾਂ ਤੇ ਗੋਲੀਆਂ ਮਰਵਾ ਦਿੱਤੀਆਂ ਜਾਂਦੀਆਂ ਨੇ।
ਉਹਦਾ ਅਸਲਾ ਵੀ ਜਮ੍ਹਾਂ ਹੋਇਆ ਹੋਇਆ ਸੀ ਬਾਈ। ਤੇ ਬਾਈ ਕਈ ਮਹੀਨਿਆਂ ਤੋਂ, ਕੀ ਮੰਨ ਲਓ ਵੀ ਪਿਛਲੇ 25-30 ਦਿਨਾਂ ਤੋਂ ਇਹ ਗੱਲ ਕਹਿ ਰਿਹਾ ਸੀ ਪ੍ਰਸ਼ਾਸਨ ਨੂੰ ਵੀ ਤੇ ਡੀਸੀ ਸਾਹਿਬ ਨੂੰ ਵੀ, ਐਸਐਸਪੀ ਸਾਹਿਬ ਨੂੰ ਵੀ ਮਿਲ ਕੇ ਵੀ ਜਾਂ ਤਾਂ ਮੈਨੂੰ ਸਿਕਿਉਰਿਟੀ ਦੇ ਦਿਓ, ਨਹੀਂ ਮੇਰਾ ਅਸਲਾ ਬਹਾਲ ਕੀਤਾ ਜਾਵੇ, ਵੀ ਮੈਨੂੰ ਨਿੱਤ ਰੋਜ਼ ਥ੍ਰੈਟ ਆਉਂਦੇ ਨੇ, ਨਵੇਂ ਤੋਂ ਨਵੇਂ ਥ੍ਰੈਟ ਆਉਂਦੇ ਨੇ।
ਸਰਕਾਰ ਨੂੰ ਅਤੇ ਪ੍ਰਸ਼ਾਸਨ ਨੂੰ ਬਿਲਕੁਲ ਪਤਾ ਸੀ ਵੀ ਇਸ ਬੰਦੇ ਦੇ ਮਗਰ ਸੀਆਈਡੀ ਲੱਗੀ ਹੋਈ ਹੈ, ਇਹ ਬੰਦੇ ਨੂੰ ਕਦੋਂ ਵੀ ਕਦੋਂ ਵੀ ਮਰਵਾਇਆ ਜਾ ਸਕਦਾ। ਅਸੀਂ ਸਿੱਧਾ ਜਿਹੜਾ ਬਲੇਮ ਹੈ ਮੌਜੂਦਾ ਸਰਕਾਰ ਤੇ ਲਾਉਂਦੇ, ਕਿਉਂਕਿ ਉਹਨੂੰ ਪਤਾ ਸੀ, ਉਹਨੇ ਅਸਲਾ ਕਿਉਂ ਨਹੀਂ ਦਿੱਤਾ ਬੰਦੇ ਨੂੰ?
ਇਹਨਾਂ ਨੇ ਕਈ ਵਾਰ ਸਰਕਾਰ ਨੂੰ ਬੇਨਤੀ ਕੀਤੀ, ਮੇਰਾ ਅਸਲਾ ਵਾਪਸ ਦਿੱਤਾ ਜਾਵੇ, ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਨਾ ਤਾਂ ਸਰਕਾਰ ਨੇ ਉਹਨੂੰ ਸਿਕਿਉਰਿਟੀ ਤੇ ਨਾ ਉਹਨਾਂ ਦਾ ਅਸਲਾ ਵਾਪਸ ਦਿੱਤਾ।
ਜਿਹੜੇ ਚੰਗੇ ਨੌਜਵਾਨ ਪੰਜਾਬ ਦਾ ਭਵਿੱਖ ਚਾਹੁੰਦੇ ਨੇ, ਉਹ ਬੰਦਿਆਂ ਨੂੰ ਅੱਜ ਚੁਣ ਚੁਣ ਕੇ ਮਾਰਿਆ ਜਾ ਰਿਹਾ। ਪਰ ਕੋਈ ਗੱਲ ਨਹੀਂ, ਸਮਾਂ ਆਉਣ ਦੇ ਦੱਸਾਂਗੇ ਜ਼ਰੂਰ। ਅਸੀਂ ਹੈਗੇ ਆ, ਅਸੀਂ ਕਰਾਂਗੇ ਕਾਰਵਾਈ, ਜਿੰਨੀ ਹੋਈ ਸਾਥੋਂ ਉਨੀ ਸਪੋਰਟ ਵੀ ਕਰਾਂਗੇ।
ਹਾਂਜੀ, ਇਹ ਬਈ ਜਿਹੜੇ ਕਿ ਲੋਕ ਪਿੰਡ ਦੇ ਹੱਕ ਦੇ ਵਿੱਚ ਖੜ੍ਹ ਜਾਂਦੇ ਆ ਵੀ ਜਦੋਂ ਉਹਨੂੰ ਧਮਕੀਆਂ ਆਉਂਦੀਆਂ ਸੀ, ਉਹਨਾਂ ਕਿਹਾ ਵੀ ਚਾਹੇ ਤਾਂ ਮੈਨੂੰ ਅਸਲਾ ਮੇਰਾ ਵਾਪਸ ਕਰ ਦਿੱਤਾ ਜਾਵੇ ਤੇ ਜਾਂ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ, ਤੇ ਪਰ ਨਾ ਹੀ ਇਹ ਪ੍ਰਸ਼ਾਸਨ ਨੇ, ਸਰਕਾਰ ਨੇ ਕੋਈ ਗੱਲਬਾਤ ਨਹੀਂ ਸੁਣੀ। ਤੇ ਹੁਣ ਇਹ ਪਿੰਡ ਵਾਲਿਆਂ ਦਾ ਵਿਰੋਧ ਇਹੀ ਕਰ ਰਹੇ, ਇਹ ਕਹਿੰਦੇ ਵੀ ਸ਼ਰੇਆਮ ਜਿਹੜਾ ਇਹ ਕਤਲ ਹੋਇਆ, ਇਹਦੇ ਵਿੱਚ ਸਰਕਾਰ ਦਾ ਪੂਰਾ ਹੱਥ ਆ। ਜਦੋਂ ਅਸੀਂ ਉਹਨਾਂ ਨੂੰ, ਜਦੋਂ ਇਹਨਾਂ ਨੇ ਜਾ ਕੇ ਥਾਣੇ ਦੇ ਵਿੱਚ ਸਾਰੀ ਗੱਲਬਾਤ ਸ਼ੇਅਰ ਕਰਦੇ ਆ ਵੀ ਮੈਨੂੰ ਧਮਕੀਆਂ ਆ ਰਹੀਆਂ, ਬਹੁਤ ਸਮੇਂ ਤੋਂ ਆ ਰਹੀਆਂ ਧਮਕੀਆਂ, ਤੇ ਮੈਨੂੰ ਮੇਰਾ ਅਸਲਾ ਦਿੱਤਾ ਜਾਵੇ ਤੇ ਜਾਂ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਨਾ ਹੀ ਇਹਨੂੰ ਬਾਈ ਸਿਕਿਉਰਿਟੀ ਦਿੱਤੀ ਜਾਂਦੀ, ਤੇ ਪਰ ਜਿਹੜਾ ਕਿ ਦਿਨ ਦਿਹਾੜੇ ਸ਼ਰੇਆਮ ਕਤਲ ਹੋ ਜਾਂਦਾ। ਤੇ ਪਿੰਡ ਦੇ ਲੋਕਾਂ ਦਾ ਕੀ ਕਹਿਣਾ, ਖਬਰ ਤੁਸੀਂ ਸੁਣੀ ਲਈ ਹੈ। ਤੇ ਹੁਣ ਸਾਡੇ ਪੰਜਾਬ ਦੇ ਵਿੱਚ ਕਿਤੇ ਕੋਈ ਪੁਲਿਸ ਅਫਸਰ ਦਾ ਕਤਲ ਹੋ ਜਾਂਦਾ ਕਿ ਪਿੱਛੇ ਜਿਹੇ ਜਿਹੜਾ ਫੌਜਾ ਸਿੰਘ ਸਰਾਰੀ ਆ, ਉਹਦੇ ਤੇ ਵੀ ਦੋਸ਼ ਲੱਗਦੇ ਆ, ਜਿਹੜਾ ਕਿ ਇੱਕ ਉਹ ਵੀ ਸਰਪੰਚ ਦਾ ਕਤਲ ਕਰਵਾ ਦਿੰਦਾ। ਤੇ ਪਰ ਹੁਣ ਜਿਹੜੀ ਹੁਣ ਤੱਕ ਦੀ ਵੱਡੀ ਅਪਡੇਟ ਆ ਤਾਂ ਬਾਈ ਇਹੀ ਆ ਵੀ ਸਾਡੇ ਪੰਜਾਬ 'ਚ ਦਿਨ ਬ ਦਿਨ ਘਟਨਾ ਵਾਪਰਦੀਆਂ ਤੇ ਸਰਕਾਰਾਂ ਤੇ ਇਹ ਬਾਈ ਆਪਣੇ ਜਦੋਂ ਕੋਈ ਗੱਲਬਾਤ ਹੋ ਜਾਂਦੀ, ਜਿਵੇਂ ਉੱਥੋਂ ਦੱਸਣਾ ਵੀ ਥੋੜ੍ਹੀ ਜਿਹੀ ਦੂਰ 2 ਕਿੱਲੇ ਬਾਟ ਵੀ ਨਹੀਂ ਸੀਗਾ, 1.5 ਕੁ ਕਿੱਲਾ ਬਾਟ ਸੀ ਸਿਰਫ ਥਾਣਾ, ਤੇ ਫਿਰ ਉੱਥੇ ਹੀ ਕਤਲ ਹੋ ਜਾਂਦਾ ਤੇ 20 ਮਿੰਟ ਬਾਅਦ ਪੁਲਿਸ ਪਹੁੰਚਦੀ ਹੈ। ਤਾਂ ਹੁਣ ਇਹਦੀ ਘਟਨਾ ਬਾਈ ਜਿਹੜੀ ਵਾਪਰਦੀ ਹੈ ਤੇ ਇਹਦਾ ਲੋਕਾਂ ਦਾ ਹੁਣ ਇਹੀ ਕਹਿਣਾ, ਜਿਹੜੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਆ ਗਏ ਆ, ਵੀ ਜਿਹੜਾ ਇਹ ਸਰਕਾਰਾਂ ਦਾ ਪੂਰਾ ਪੂਰਾ ਹੱਥ ਆ, ਕਿਉਂਕਿ ਜਦੋਂ ਸਿਕਿਉਰਿਟੀ ਉਹਨਾਂ ਨੇ ਮੰਗੀ, ਨਾ ਸਿਕਿਉਰਿਟੀ ਦਿੱਤੀ ਜਾਂਦੀ ਹੈ, ਨਾ ਹੀ ਉਹਦਾ ਅਸਲਾ ਵਾਪਸ ਕੀਤਾ ਗਿਆ। ਤਾਂ ਇਸ ਕਰਕੇ ਇਹ ਪਿੰਡ ਵਾਲੇ ਜੋ ਉਹਨਾਂ ਦੇ ਹੱਕ ਦੇ ਵਿੱਚ ਖੜ੍ਹੇ ਆ। ਤੇ ਪਰ ਜਿਹੜੀ ਹੁਣ ਤੱਕ ਦੀ ਵੱਡੀ ਅਪਡੇਟ ਸੀ, ਉਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤੇ ਬਾਈ ਜਿਹੜੀ ਹੁਣ ਤੱਕ ਦੀ ਅੱਗੇ ਦੀ ਖਬਰ ਕੀ ਆ, ਉਹ ਵੀ ਤੁਹਾਨੂੰ ਜ਼ਰੂਰ ਸਾਂਝੀ ਕਰਦੇ ਆ ਵੀ ਇਹਨਾਂ ਨੂੰ ਜਿਹੜਾ ਉਹ ਨਸ਼ੇੜੀ ਬੰਦਾ ਗ੍ਰਿਫਤਾਰ ਕੀਤਾ ਜਾਂ ਨਹੀਂ ਕੀਤਾ। ਮਿਲਦੇ ਆ ਅਗਲੇ ਟੌਪਿਕ ਤੇ, ਧੰਨਵਾਦ।